ਸਤਿ ਸ਼੍ਰੀ ਅਕਾਲ, ਮੈਂ ਕਿਰਨ, ਤੁਸੀਂ ਵੇਖ ਰਹੇ ਹੋ 24x7 punjab. ਗੱਲ ਕਰਾਂਗੇ ਅੱਜ ਦੇ ਰਾਸ਼ੀ ਫਲ ਦੇ ਨਾਲ। ਤਾਂ ਅ, ਹਮੇਸ਼ਾ ਤਰ੍ਹਾਂ ਸ਼ੁਰੂਆਤ ਕਰਾਂਗੇ ਮੇਸ਼ ਰਾਸ਼ੀ ਦੇ ਨਾਲ। ਤਾਂ ਮੇਸ਼ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਵਿਅਸਤ ਰਹਿਣ ਵਾਲਾ ਹੈ। ਅੱਜ ਤੁਹਾਡੀ ਆਰਥਿਕ ਸਥਿਤੀ ਥੋੜੀ ਕਮਜ਼ੋਰ ਰਹਿਣ ਵਾਲੀ ਹੈ। ਤੁਹਾਨੂੰ ਆਪਣੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਥੋੜਾ ਜਿਹਾ ਉਧਾਰ ਲੈਣਾ ਪੈ ਸਕਦਾ ਹੈ। ਟੋਰਸ ਰਾਸ਼ੀ। ਟੋਰਸ ਰਾਸ਼ੀ ਦੇ ਲੋਕਾਂ ਲਈ ਪਰਿਵਾਰ ਦੇ ਵਿੱਚ ਮਾਹੌਲ ਬਹੁਤ ਵਧੀਆ ਰਹਿਣ ਵਾਲਾ ਹੈ। ਇਸ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਸਮਾਂ ਬਹੁਤ ਚੰਗਾ ਰਹੇਗਾ। ਜੋ ਪੈਸੇ ਦੇ ਨਾਲ ਸੰਬੰਧਿਤ ਜਾਂ ਫਿਰ ਵਿੱਤੀ ਮਦਦ ਜਿਹੜੀ ਕਿ ਪ੍ਰਾਪਤ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਅ, ਜਿਹੜੇ ਕਿ ਸਹਿਯੋਗ ਜ਼ਰੂਰ ਮਿਲੇਗਾ। ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਨੌਕਰ ਪੇਸ਼ਾ ਲੋਕਾਂ ਲਈ ਅ, ਜਿਸ ਉਹਨਾਂ ਦੇ ਪੱਖ ਦੇ ਵਿੱਚ ਹੋਣ ਵਾਲਾ ਹੈ, ਉਹ ਅੱਜ ਅ, ਹੋਵੇਗਾ। ਜੇਕਰ ਤੁਸੀਂ ਨੌਕਰੀ ਅ, ਲੱਭਦੇ ਰਹਿੰਦੇ ਹੋ ਤਾਂ ਅੱਜ ਤੁਹਾਨੂੰ ਇੰਟਰਵਿਊ ਦੇ ਵਿੱਚ ਸਫਲਤਾ ਮਿਲੇਗੀ। ਕਰਕ ਰਾਸ਼ੀ। ਕਰਕ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਪਰਿਵਾਰ ਅਤੇ ਦੋਸਤਾਂ ਦੇ ਨਾਲ ਖੁਸ਼ੀ ਦੇ ਮਾਹੌਲ ਦੇ ਵਿੱਚ ਬਤੀਤ ਹੋਵੇਗਾ। ਅਜਿਹਾ ਕਰਨ ਨਾਲ ਤੁਹਾਡੇ ਅੰਦਰ ਨਵੀਂ ਊਰਜਾ ਤੇ ਉਤਸ਼ਾਹ ਜਿਹੜਾ ਹੈ ਕਿ ਭਰਪੂਰ ਹੋਵੇਗਾ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਅ, ਅਣਵਿਆਹੇ ਲੋਕਾਂ ਦੇ ਲਈ ਵਿਆਹ ਦੀਆਂ ਸੰਭਾਵਨਾ ਅੱਜ ਦਿਖ ਰਹੀਆਂ ਨੇ। ਇਸ ਤੋਂ ਇਲਾਵਾ ਵਿਦਿਆਰਥੀਆਂ ਲਈ ਵੀ ਸਮਾਂ ਬਹੁਤ ਅਨੁਕੂਲ ਸਾਬਤ ਹੋਵੇਗਾ। ਤੁਸੀਂ ਕਾਫੀ ਵਧੀਆ ਪ੍ਰਦਰਸ਼ਨ ਕਰ ਸਕਦੇ ਹੋ। ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਮਿਲਿਆ ਜੁਲਿਆ ਰਹਿਣ ਵਾਲਾ ਹੈ। ਵਿਆਹੁਤਾ ਅਤੇ ਪ੍ਰੇਮ ਸੰਬੰਧਾਂ ਲਈ ਅੱਜ ਕੁਝ ਖਾਸ ਨਜ਼ਰ ਨਹੀਂ ਆ ਰਿਹਾ। ਇਸ ਰਾਸ਼ੀ ਦੇ ਵਿਦਿਆਰਥੀ ਆਪਣੇ ਸਮੇਂ ਦੀ ਚੰਗੀ ਵਰਤੋਂ ਕਰ ਸਕਣਗੇ। ਸਕਾਰਪੀਓ ਰਾਸ਼ੀ। ਸਕਾਰਪੀਓ ਰਾਸ਼ੀ ਦੇ ਲੋਕਾਂ ਨੂੰ ਅੱਜ ਆਪਣੀ ਲਵ ਲਾਈਫ ਨੂੰ ਲੈ ਕੇ ਥੋੜਾ ਸਾਵਧਾਨ ਰਹਿਣ ਦੀ ਲੋੜ ਹੈ। ਅੱਜ ਲਾਪਰਵਾਹੀ ਦੇ ਨਾਲ ਵਿਵਾਦ ਵੀ ਹੋ ਸਕਦੇ ਹਨ। ਧਨੂ ਰਾਸ਼ੀ। ਧਨੂ ਰਾਸ਼ੀ ਦੇ ਲੋਕਾਂ ਨੂੰ ਅੱਜ ਰੋਜ਼ੀ ਰੋਟੀ ਦੇ ਖੇਤਰ ਦੇ ਵਿੱਚ ਚੰਗੇ ਮੌਕੇ ਮਿਲਣ ਵਾਲੇ ਹਨ। ਅੱਜ ਤੁਹਾਡੀ ਮਿੱਠੀ ਬੋਲੀ ਪਰਿਵਾਰ ਅਤੇ ਵਪਾਰ ਸੰਬੰਧ ਨੂੰ ਮਜ਼ਬੂਤ ਕਰੇਗੀ। ਮਕਰ ਰਾਸ਼ੀ। ਮਕਰ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਵਧੀਆ ਹੈ। ਅੱਜ ਦੇ ਦਿਨ ਲੋਕਾਂ ਦੇ ਮਹੱਤਵਪੂਰਨ ਕੰਮ ਜੋ ਕੁਝ ਸਮੇਂ ਤੋਂ ਰੁਕੇ ਹੋਏ ਹਨ, ਉਸ ਦੇ ਫਲਦਾਇਕ ਹੋਣ ਦੀ ਸੰਭਾਵਨਾ ਜਿਹੜੀ ਕਿ ਦਿਖ ਰਹੀ ਹੈ। ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲੋਕ ਅੱਜ ਨਵੇਂ ਕੰਮ ਦੇ ਵਿੱਚ ਬਹੁਤ ਵਿਅਸਤ ਰਹਿਣ ਵਾਲੇ ਹਨ। ਕਿਸੇ ਰਿਸ਼ਤੇਦਾਰ ਜਾਂ ਆਪਣੇ ਆਪ ਦੀ ਬਿਮਾਰੀ ਕਾਰਨ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੀਨ ਰਾਸ਼ੀ। ਮੀਨ ਰਾਸ਼ੀ ਦੇ ਲੋਕਾਂ ਲਈ ਅੱਜ ਘਰੇਲੂ ਮਾਹੌਲ ਬਹੁਤ ਚੰਗਾ ਨਹੀਂ ਰਹਿਣ ਵਾਲਾ ਹੈ। ਅੱਜ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਮੈਂਬਰ ਦੇ ਰਵੱਈਏ ਕਾਰਨ ਤਣਾਅ ਪੈਦਾ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਕਿਰਨ, ਤੁਸੀਂ ਵੇਖ ਰਹੇ ਹੋ 24x7 punjab. ਗੱਲ ਕਰਾਂਗੇ ਅੱਜ ਦੇ ਰਾਸ਼ੀ ਫਲ ਦੇ ਨਾਲ। ਤਾਂ ਅ, ਹਮੇਸ਼ਾ ਤਰ੍ਹਾਂ ਸ਼ੁਰੂਆਤ ਕਰਾਂਗੇ ਮੇਸ਼ ਰਾਸ਼ੀ ਦੇ ਨਾਲ। ਤਾਂ ਮੇਸ਼ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਵਿਅਸਤ ਰਹਿਣ ਵਾਲਾ ਹੈ। ਅੱਜ ਤੁਹਾਡੀ ਆਰਥਿਕ ਸਥਿਤੀ ਥੋੜੀ ਕਮਜ਼ੋਰ ਰਹਿਣ ਵਾਲੀ ਹੈ। ਤੁਹਾਨੂੰ ਆਪਣੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਥੋੜਾ ਜਿਹਾ ਉਧਾਰ ਲੈਣਾ ਪੈ ਸਕਦਾ ਹੈ। ਟੋਰਸ ਰਾਸ਼ੀ। ਟੋਰਸ ਰਾਸ਼ੀ ਦੇ ਲੋਕਾਂ ਲਈ ਪਰਿਵਾਰ ਦੇ ਵਿੱਚ ਮਾਹੌਲ ਬਹੁਤ ਵਧੀਆ ਰਹਿਣ ਵਾਲਾ ਹੈ। ਇਸ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਸਮਾਂ ਬਹੁਤ ਚੰਗਾ ਰਹੇਗਾ। ਜੋ ਪੈਸੇ ਦੇ ਨਾਲ ਸੰਬੰਧਿਤ ਜਾਂ ਫਿਰ ਵਿੱਤੀ ਮਦਦ ਜਿਹੜੀ ਕਿ ਪ੍ਰਾਪਤ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਅ, ਜਿਹੜੇ ਕਿ ਸਹਿਯੋਗ ਜ਼ਰੂਰ ਮਿਲੇਗਾ।
ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਨੌਕਰ ਪੇਸ਼ਾ ਲੋਕਾਂ ਲਈ ਜਿਸ ਉਹਨਾਂ ਦੇ ਪੱਖ ਦੇ ਵਿੱਚ ਹੋਣ ਵਾਲਾ ਹੈ, ਉਹ ਅੱਜ ਹੋਵੇਗਾ। ਜੇਕਰ ਤੁਸੀਂ ਨੌਕਰੀ ਲੱਭਦੇ ਰਹਿੰਦੇ ਹੋ ਤਾਂ ਅੱਜ ਤੁਹਾਨੂੰ ਇੰਟਰਵਿਊ ਦੇ ਵਿੱਚ ਸਫਲਤਾ ਮਿਲੇਗੀ। ਕਰਕ ਰਾਸ਼ੀ। ਕਰਕ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਪਰਿਵਾਰ ਅਤੇ ਦੋਸਤਾਂ ਦੇ ਨਾਲ ਖੁਸ਼ੀ ਦੇ ਮਾਹੌਲ ਦੇ ਵਿੱਚ ਬਤੀਤ ਹੋਵੇਗਾ। ਅਜਿਹਾ ਕਰਨ ਨਾਲ ਤੁਹਾਡੇ ਅੰਦਰ ਨਵੀਂ ਊਰਜਾ ਅਤੇ ਉਤਸ਼ਾਹ ਜਿਹੜਾ ਹੈ ਕਿ ਭਰਪੂਰ ਹੋਵੇਗਾ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਅਣਵਿਆਹੇ ਲੋਕਾਂ ਦੇ ਲਈ ਵਿਆਹ ਦੀਆਂ ਸੰਭਾਵਨਾ ਅੱਜ ਦਿਖ ਰਹੀਆਂ ਨੇ। ਇਸ ਤੋਂ ਇਲਾਵਾ ਵਿਦਿਆਰਥੀਆਂ ਲਈ ਵੀ ਸਮਾਂ ਬਹੁਤ ਅਨੁਕੂਲ ਸਾਬਤ ਹੋਵੇਗਾ। ਤੁਸੀਂ ਕਾਫੀ ਵਧੀਆ ਪ੍ਰਦਰਸ਼ਨ ਕਰ ਸਕਦੇ ਹੋ। ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਮਿਲਿਆ ਜੁਲਿਆ ਰਹਿਣ ਵਾਲਾ ਹੈ। ਵਿਆਹੁਤਾ ਅਤੇ ਪ੍ਰੇਮ ਸੰਬੰਧਾਂ ਲਈ ਅੱਜ ਕੁਝ ਖਾਸ ਨਜ਼ਰ ਨਹੀਂ ਆ ਰਿਹਾ। ਇਸ ਰਾਸ਼ੀ ਦੇ ਵਿਦਿਆਰਥੀ ਆਪਣੇ ਸਮੇਂ ਦੀ ਚੰਗੀ ਵਰਤੋਂ ਕਰ ਸਕਣਗੇ। ਸਕਾਰਪੀਓ ਰਾਸ਼ੀ। ਸਕਾਰਪੀਓ ਰਾਸ਼ੀ ਦੇ ਲੋਕਾਂ ਨੂੰ ਅੱਜ ਆਪਣੀ ਲਵ ਲਾਈਫ ਨੂੰ ਲੈ ਕੇ ਥੋੜਾ ਸਾਵਧਾਨ ਰਹਿਣ ਦੀ ਲੋੜ ਹੈ। ਅੱਜ ਲਾਪਰਵਾਹੀ ਦੇ ਨਾਲ ਵਿਵਾਦ ਵੀ ਹੋ ਸਕਦੇ ਹਨ। ਧਨੂ ਰਾਸ਼ੀ। ਧਨੂ ਰਾਸ਼ੀ ਦੇ ਲੋਕਾਂ ਨੂੰ ਅੱਜ ਰੋਜ਼ੀ ਰੋਟੀ ਦੇ ਖੇਤਰ ਦੇ ਵਿੱਚ ਚੰਗੇ ਮੌਕੇ ਮਿਲਣ ਵਾਲੇ ਹਨ। ਅੱਜ ਤੁਹਾਡੀ ਮਿੱਠੀ ਬੋਲੀ ਪਰਿਵਾਰ ਅਤੇ ਵਪਾਰ ਸੰਬੰਧ ਨੂੰ ਮਜ਼ਬੂਤ ਕਰੇਗੀ। ਮਕਰ ਰਾਸ਼ੀ। ਮਕਰ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਵਧੀਆ ਹੈ। ਅੱਜ ਦੇ ਦਿਨ ਲੋਕਾਂ ਦੇ ਮਹੱਤਵਪੂਰਨ ਕੰਮ ਜੋ ਕੁਝ ਸਮੇਂ ਤੋਂ ਰੁਕੇ ਹੋਏ ਹਨ, ਉਸ ਦੇ ਫਲਦਾਇਕ ਹੋਣ ਦੀ ਸੰਭਾਵਨਾ ਜਿਹੜੀ ਕਿ ਦਿਖ ਰਹੀ ਹੈ। ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲੋਕ ਅੱਜ ਨਵੇਂ ਕੰਮ ਦੇ ਵਿੱਚ ਬਹੁਤ ਵਿਅਸਤ ਰਹਿਣ ਵਾਲੇ ਹਨ। ਕਿਸੇ ਰਿਸ਼ਤੇਦਾਰ ਜਾਂ ਆਪਣੇ ਆਪ ਦੀ ਬਿਮਾਰੀ ਕਾਰਨ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੀਨ ਰਾਸ਼ੀ। ਮੀਨ ਰਾਸ਼ੀ ਦੇ ਲੋਕਾਂ ਲਈ ਅੱਜ ਘਰੇਲੂ ਮਾਹੌਲ ਬਹੁਤ ਚੰਗਾ ਨਹੀਂ ਰਹਿਣ ਵਾਲਾ ਹੈ। ਅੱਜ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਮੈਂਬਰ ਦੇ ਰਵੱਈਏ ਕਾਰਨ ਤਣਾਅ ਪੈਦਾ ਹੋ ਸਕਦਾ ਹੈ।